ਅਕਸਰ ਹੀ ਅਸੀਂ ਦੇਖਦੇ ਹਾਂ ਕਿ ਜਦੋਂ ਸਮਾਗਮ ਹੋ ਰਹੇ ਹੁੰਦੇ ਆ, ਖਾਸ ਤੌਰ ਤੇ ਜਿੱਥੇ ਧਾਰਮਿਕ ਸਮਾਗਮ ਹੋਣ ਜਾਂ ਫਿਰ ਕੋਈ ਜਿਹੜਾ ਪਿੰਡ ਦੇ ਵਿੱਚ ਮੇਲਾ ਹੁੰਦਾ ਹੋਵੇ, ਸੰਸਥਾ ਜਿਹੜੀ ਹੈ ਕੋਈ ਜਿਹੜਾ ਇਹ ਆਰਗੇਨਾਈਜੇਸ਼ਨ ਆ ਉਹ ਮੇਲਾ ਆਰਗੇਨਾਈਜ਼ ਕਰ ਰਹੀ ਹੋਵੇ, ਉੱਥੇ ਜਿਹੜਾ ਸਿੰਗਰ ਆਏ ਹੋਣ, ਜਾਂ ਜਿਹੜਾ ਧਾਰਮਿਕ ਸਮਾਗਮ ਹੋਵੇ ਉੱਥੇ ਵੀ ਗਾਇਕ ਪਹੁੰਚੇ ਹੋਣ, ਭਾਵੇਂ ਉਹ ਭਜਨ ਸੰਧਿਆ ਗਾ ਰਹੇ ਹੋਣ, ਭਾਵੇਂ ਮੇਲੇ ਦੇ ਵਿੱਚ ਜਿਹੜੇ ਸਿੰਗਰ ਆ ਉਹ ਆਪਣੇ ਗੀਤਾਂ ਦੇ ਉੱਤੇ ਪਰਫਾਰਮ ਕਰ ਰਹੇ ਹੋਣ, ਤਾਂ ਕਈ ਵਾਰ ਉੱਥੇ ਨਵੇਂ ਗਾਇਕ ਜਿਹੜੇ ਆ ਉਹ ਵੀ ਮੌਕੇ ਦੀ ਤਲਾਸ਼ ਦੇ ਵਿੱਚ ਪਹੁੰਚਦੇ ਆ। ਉਹ ਪ੍ਰਬੰਧਕਾਂ ਅੱਗੇ ਜਿਹੜਾ ਮਿੰਨਤ ਤਰਲਾ ਵੀ ਕਰਦੇ ਆ, ਉਹਨਾਂ ਨੂੰ ਦੱਸਦੇ ਵੀ ਆ ਵੀ ਅਸੀਂ ਵੀ ਤਿਆਰੀ ਕਰ ਰਹੇ ਆ, ਸਾਨੂੰ ਵੀ 5-10 ਮਿੰਟ ਜਿਹੜੇ ਆ ਸਟੇਜ ਦੇ ਉੱਤੇ ਬੋਲਣ ਦਾ ਮੌਕਾ ਦਿੱਤਾ ਜਾਵੇ, ਅਸੀਂ ਵੀ ਇੱਕ ਗੀਤ ਜਿਹੜਾ ਉਹ ਤਿਆਰ ਕੀਤਾ, ਅਸੀਂ ਵੀ ਚਾਹੁੰਦੇ ਆ ਵੀ ਇਹ ਗੀਤ ਜਿਹੜਾ ਲੋਕਾਂ ਦੇ ਰੂਬਰੂ ਕੀਤਾ ਜਾਵੇ, ਲੋਕਾਂ ਦੀ ਕਚਹਿਰੀ ਦੇ ਵਿੱਚ ਸੁਣਾਇਆ ਜਾਵੇ, ਤਾਂ ਜੋ ਲੋਕ ਇਹਨੂੰ ਪਸੰਦ ਕਰਨ ਜਾਂ ਇਨਕਾਰਨ, ਤਾਂ ਜੋ ਸਾਨੂੰ ਪਤਾ ਲੱਗ ਸਕੇ ਵੀ ਸਾਡੀ ਜਿਹੜੀ ਮਿਹਨਤ ਆ ਇਹ ਸਫਲ ਹੋ ਰਹੀ ਆ ਕਿ ਨਹੀਂ ਹੋ ਰਹੀ। ਕਈ ਵਾਰੀ ਇਹਨਾਂ ਮੇਲਿਆਂ ਦੇ ਵਿੱਚ, ਇਹਨਾਂ ਧਾਰਮਿਕ ਸਮਾਗਮਾਂ ਦੇ ਵਿੱਚ ਉਹ ਲੋਕ ਵੀ ਪਹੁੰਚਦੇ ਆ ਜਿਹੜੇ ਇੱਕ ਦੂਸਰੇ ਨੂੰ ਇੱਕ ਦੂਜਿਆਂ ਦੇ ਫੰਕਸ਼ਨਸ ਤੇ ਬੁਲਾਉਂਦੇ ਰਹਿੰਦੇ ਆ। ਭਾਵ ਕਿ ਜਿੱਦਾਂ ਇੱਕ ਪਿੰਡ ਦੇ ਵਿੱਚ ਮੇਲਾ, ਉਹਨੇ ਉਹ ਗਾਇਕ ਨੂੰ ਬੁਲਾ ਲਿਆ ਜਿਹੜਾ ਦੂਜੇ ਪਿੰਡ ਦਾ, ਜਦੋਂ ਫਿਰ ਦੂਜੇ ਪਿੰਡ ਦੇ ਵਿੱਚ ਮੇਲਾ ਹੁੰਦਾ ਫਿਰ ਉਹ ਉਸ ਗਾਇਕ ਨੂੰ ਬੁਲਾ ਲੈਂਦਾ ਜਿਹੜਾ ਉਸ ਪਿੰਡ ਦੇ ਵਿੱਚ ਮੇਲਾ ਕਰਾਉਂਦਾ ਹੁੰਦਾ। ਇਹ ਮਿਲ ਜੁਲ ਕੇ ਜਿਹੜਾ ਕੰਮ ਹੈ ਇਹ ਚੱਲਦਾ। ਪਰ ਪਾਣੀਪਤ ਦੇ ਵਿੱਚ 30 ਮਾਰਚ ਨੂੰ ਇਸ ਤਰ੍ਹਾਂ ਨਹੀਂ ਹੋਇਆ। ਦਰਅਸਲ ਉੱਥੇ ਇੱਕ ਧਾਰਮਿਕ ਸਮਾਗਮ ਚੱਲ ਰਿਹਾ ਸੀਗਾ। ਇਸੇ ਦੌਰਾਨ ਇੱਕ ਅਮਿਤ ਨਾਂ ਦਾ ਜਿਹੜਾ ਨੌਜਵਾਨ ਹੈ, ਇਹ ਪੁਜਾਰੀ ਦਵਿੰਦਰ ਕੁਮਾਰ ਆ, ਉਹਨਾਂ ਨੂੰ ਕਹਿੰਦਾ ਵੀ ਤੁਸੀਂ ਇੱਕ ਮਿੰਟ ਸਟੇਜ ਤੇ ਆਓ, ਮੈਂ ਨਾ ਤੁਹਾਡਾ ਸਨਮਾਨ ਕਰਨਾ। ਹੁਣ ਜਿਹੜੇ ਦਵਿੰਦਰ ਪੁਜਾਰੀ ਆ, ਇਹ ਇਸ ਧਾਰਮਿਕ ਆਯੋਜਨ ਨੂੰ ਜਿਹੜਾ ਵਾ ਇਹਦੇ ਆਰਗੇਨਾਈਜ਼ਰ ਸੀਗੇ, ਇਹਦੇ ਕਹਿ ਲਈਏ ਵੀ ਮੋਢੀ ਸੀਗੇ, ਇਸ ਸਾਰੇ ਪ੍ਰੋਗਰਾਮ ਦਾ ਸੰਚਾਲਨ ਕਰ ਰਹੇ ਸੀਗੇ ਜਿਹੜਾ ਪਾਣੀਪਤ ਦੇ ਵਿੱਚ 30 ਮਾਰਚ ਨੂੰ ਚੱਲ ਰਿਹਾ ਸੀਗਾ, ਇੱਕ ਧਾਰਮਿਕ ਸਮਾਗਮ ਸੀਗਾ। ਦਵਿੰਦਰ ਪੁਜਾਰੀ ਜਿਹੜੇ ਆ ਇਹ ਅਮਿਤ ਦੇ ਆਖੇ ਲੱਗ ਕੇ ਸਟੇਜ ਤੇ ਚਲੇ ਜਾਂਦੇ ਆ, ਕਿਉਂਕਿ ਅਮਿਤ ਨੇ ਇਹਨਾਂ ਨੂੰ ਕਿਹਾ ਹੁੰਦਾ ਕਿ ਪੁਜਾਰੀ ਸਾਹਿਬ ਆਓ, ਤੁਹਾਡਾ ਜਿਹੜਾ ਨਾ ਸਨਮਾਨ ਕਰਨਾ, ਤੁਸੀਂ ਪ੍ਰੋਗਰਾਮ ਬਹੁਤ ਵਧੀਆ ਕਰਾਉਂਦੇ ਹੋ, ਲੋਕ ਦੂਰੋਂ ਦੂਰੋਂ ਇੱਥੇ ਆਉਂਦੇ ਆ, ਸਿੰਗਰ ਜਿਹੜੇ ਆ ਉਹ ਆਪਣਾ ਭਜਨ ਇੱਥੇ ਪੇਸ਼ ਕਰਦੇ ਆ, ਲੋਕਾਂ ਦੀ ਵਾਹ ਵਾਹੀ ਖੱਟਦੇ ਆ, ਲੋਕ ਉਹਨਾਂ ਨੂੰ ਪੈਸੇ ਵੀ ਦਿੰਦੇ ਆ, ਉਹਨਾਂ ਨੂੰ ਆਸ਼ੀਰਵਾਦ ਵੀ ਦਿੰਦੇ ਆ, ਤੁਸੀਂ ਬਹੁਤ ਵਧੀਆ ਕੰਮ ਕਰਦੇ ਹੋ, ਤੁਸੀਂ ਸਟੇਜ ਤੇ ਆਓ। ਹੁਣ ਜਦੋਂ ਹੀ ਇਹ ਦਵਿੰਦਰ ਪੁਜਾਰੀ ਜਿਹੜੇ ਆ ਇਹ ਅਮਿਤ ਦੇ ਨਾਲ ਸਟੇਜ ਤੇ ਜਾਂਦੇ ਆ ਤਾਂ ਅੱਗੋਂ ਅਮਿਤ ਜੋ ਕੁਝ ਕਰਦਾ ਤੁਸੀਂ ਸਕਰੀਨ ਤੇ ਵੇਖ ਸਕਦੇ ਹੋ। ਇਹ ਉਹਨਾਂ ਉੱਤੇ ਹੱਥ ਚੁੱਕਦਾ, ਇਹ ਉਹਨਾਂ ਦੇ ਨਾਲ ਜਿਹੜਾ ਹਮਲਾਵਰ ਹੋ ਜਾਂਦਾ, ਉਹਨਾਂ ਨੂੰ ਥੱਪੜ ਮਾਰਦਾ। ਇਸ ਦੇਖ ਕੇ ਲੋਕ ਬੜੇ ਹੈਰਾਨ ਹੁੰਦੇ ਆ ਕਿ ਜਿਹੜੇ ਦਵਿੰਦਰ ਪੁਜਾਰੀ ਆ ਇਹ ਬੜਾ ਵਧੀਆ ਕੰਮ ਕਰਦੇ ਆ, ਇੱਥੇ ਹਰ ਸਾਲ ਜਿਹੜਾ ਇਹ ਪ੍ਰੋਗਰਾਮ ਆਰਗੇਨਾਈਜ਼ ਕਰਦੇ ਆ, ਧਾਰਮਿਕ ਸਮਾਗਮ ਹੁੰਦਾ, ਦੂਰੋਂ ਦੂਰੋਂ ਸਿੰਗਰ ਜਿਹੜੇ ਆ ਉਹ ਆਪਣੀ ਹਾਜ਼ਰੀ ਲਵਾਉਣ ਆਉਂਦੇ ਆ। ਇਹ ਅਚਾਨਕ ਇਸ ਨੌਜਵਾਨ ਨੂੰ ਕੀ ਹੋ ਗਿਆ ਕਿ ਇਹਨੇ ਪੁਜਾਰੀ ਸਾਹਿਬ ਉੱਤੇ ਹੱਥ ਚੁੱਕ ਦਿੱਤਾ। ਨੌਜਵਾਨ ਤਾਂ ਮੌਕੇ ਤੋਂ ਫਰਾਰ ਹੋ ਜਾਂਦਾ, ਪਰ ਜਦੋਂ ਦਵਿੰਦਰ ਪੁਜਾਰੀ ਥਾਣੇ ਪਹੁੰਚ ਕੇ ਕੰਪਲੇਂਟ ਲਿਖਾਉਂਦੇ ਆ ਤਾਂ ਮਾਮਲਾ ਇਹ ਨਿਕਲ ਕੇ ਸਾਹਮਣੇ ਆਉਂਦਾ ਬਈ ਸੰਧਿਆ ਤੋਮਰ ਨਾਮ ਦੀ ਇੱਕ ਭਜਨ ਗਾਇਕਾ ਹੈਗੀ ਆ ਉਸ ਇਲਾਕੇ ਦੀ, ਹੁਣ ਜਦੋਂ ਸੰਧਿਆ ਤੋਮਰ ਆਪਣੇ ਏਰੀਆ ਦੇ ਵਿੱਚ ਪ੍ਰੋਗਰਾਮ ਕਰਾਉਂਦੀ ਆ, ਤਾਂ ਉੱਥੇ ਉਹ ਦਵਿੰਦਰ ਪੁਜਾਰੀ ਨੂੰ ਜ਼ਰੂਰ ਸੱਦਦੀ ਆ ਕਿ ਪੁਜਾਰੀ ਸਾਹਿਬ, ਤੁਸੀਂ ਵੀ ਆਓ, ਤੁਸੀਂ ਵੀ ਹਾਜ਼ਰੀ ਲਵਾਓ। ਹੁਣ ਸੁਭਾਵਿਕ ਜਿਹੀ ਗੱਲ ਆ, ਜਦੋਂ ਵੀ ਕੋਈ ਕਲਾਕਾਰ ਕਿਤੇ ਹਾਜ਼ਰੀ ਲਵਾਉਣ ਜਾਂਦਾ ਤਾਂ ਉਹਨੂੰ ਉੱਥੇ ਚਾਰ ਪੈਸੇ ਵੀ ਬਣਦੇ ਆ, ਲੋਕ ਉਹਦੀ ਤਾਰੀਫ ਵੀ ਕਰਦੇ ਆ, ਜੇ ਉਹਦੇ ਜਿਹੜਾ ਉਹਨਾਂ ਨੂੰ ਕਲਾ ਪਸੰਦ ਆਵੇ, ਜੇ ਉਹਦਾ ਜਿਹੜਾ ਗੀਤ ਕਹਿ ਲਈਏ, ਭਜਨ ਕਹਿ ਲਈਏ, ਜਾਂ ਜੋ ਵੀ ਉਹਨੇ ਕੋਈ ਰਚਨਾ ਧਾਰਮਿਕ ਹੋਵੇ ਜਾਂ ਸੱਭਿਆਚਾਰਕ ਹੋਵੇ, ਉਹ ਪੇਸ਼ ਕਰੇ ਤਾਂ ਲੋਕ ਪਸੰਦ ਕਰਦੇ ਆ। ਹੁਣ ਦਵਿੰਦਰ ਪੁਜਾਰੀ ਹੋਣੀ ਜਦੋਂ ਚੁਕਲਾਨਾ ਧਾਮ ਦੇ ਵਿੱਚ ਇਹ ਪ੍ਰੋਗਰਾਮ ਕਰਵਾ ਰਹੇ ਸੀਗੇ, ਜਿਹੜਾ ਧਾਰਮਿਕ ਪ੍ਰੋਗਰਾਮ ਸੀਗਾ, ਤਾਂ ਇਹਨਾਂ ਨੇ ਸੰਧਿਆ ਤੋਮਰ ਨੂੰ ਸੱਦਿਆ ਨਹੀਂ। ਤੇ ਜਿਹੜਾ ਅਮਿਤ ਸੀਗਾ, ਇਹ ਕਿਤੇ ਸੰਧਿਆ ਤੋਮਰ ਦਾ ਮੈਨੇਜਰ ਹੋਊਗਾ ਜਾਂ ਉਹਦੇ ਗਰੁੱਪ ਦਾ ਬੰਦਾ ਹੋਊਗਾ। ਇਹਨੂੰ ਗੁੱਸਾ ਆ ਗਿਆ ਵੀ ਜਦੋਂ ਅਸੀਂ ਪ੍ਰੋਗਰਾਮ ਕਰਾਉਂਦੇ ਆ ਤਾਂ ਉਦੋਂ ਦਵਿੰਦਰ ਪੁਜਾਰੀ ਅਸੀਂ ਜ਼ਰੂਰ ਸੱਦਦੇ ਆ ਤੇ ਦਵਿੰਦਰ ਪੁਜਾਰੀ ਨੇ ਸਾਨੂੰ ਸੱਦਿਆ ਨਹੀਂ। ਬਸ ਇੰਨੀ ਕੁ ਗੱਲ ਤੋਂ ਅਮਿਤ ਨੂੰ ਗੁੱਸਾ ਆ ਗਿਆ ਤੇ ਇਹ ਹਮਲਾਵਰ ਹੋ ਗਿਆ। ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋ ਗਿਆ, ਪੁਲਿਸ ਦੇ ਕੋਲ ਮਾਮਲਾ ਦਰਜ ਹੋ ਗਿਆ। ਅਮਿਤ ਫਿਲਹਾਲ ਫਰਾਰ ਹੈ, ਪਰ ਪੁਲਿਸ ਜਿਹੜੀ ਹੈ ਉਹ ਛਾਪੇਮਾਰੀ ਵੀ ਕਰ ਰਹੀ ਹੈ। ਸੋ ਇਹ ਬੜਾ ਅਜੀਬ ਜਿਹਾ ਮਾਮਲਾ ਵੀ ਇਹ ਜ਼ਰੂਰੀ ਤਾਂ ਨਹੀਂ ਵੀ ਜੇ ਤੁਹਾਨੂੰ ਕੋਈ ਬੰਦਾ ਸੱਦਦਾ ਤੇ ਇਹ ਜ਼ਰੂਰੀ ਤਾਂ ਨਹੀਂ ਵੀ ਉਹ ਵੀ ਕੱਲ੍ਹ ਨੂੰ ਕੋਈ ਪ੍ਰੋਗਰਾਮ ਕਰੇ ਤਾਂ ਤੁਹਾਨੂੰ ਸੱਦੇ। ਇਹ ਵੈਸੇ ਬੜਾ ਅਜੀਬੋ ਗਰੀਬ ਜਿਹਾ ਇੱਕ ਮਾਮਲਾ। ਪੁਲਿਸ ਨੇ ਦਵਿੰਦਰ ਪੁਜਾਰੀ ਦੀ ਕੰਪਲੇਂਟ ਦੇ ਉੱਤੇ ਮੁਕੱਦਮਾ ਦਰਜ ਕਰ ਲਿਆ, FIR register ਕਰ ਲਈ ਆ ਅਮਿਤ ਦੇ ਖਿਲਾਫ, ਪਰ ਅਮਿਤ ਜਿਹੜਾ ਇਸ ਵੇਲੇ ਪੁਲਿਸ ਦੀ ਗ੍ਰਿਫਤ ਤੋਂ ਬਾਹਰ ਚੱਲ ਰਿਹਾ। ਹੁਣ ਫਿਲਹਾਲ ਇਹ ਅਮਿਤ ਨਾਂ ਦਾ ਜਿਹੜਾ ਸ਼ਖਸ ਜਿਹਨੇ ਦਵਿੰਦਰ ਪੁਜਾਰੀ ਉੱਤੇ ਹਮਲਾ ਕੀਤਾ, ਉਹਨਾਂ ਦੇ ਨਾਲ ਬਦਸਲੂਕੀ ਕੀਤੀ, ਇਹ ਫਿਲਹਾਲ ਤਾਂ ਪੁਲਿਸ ਦੀ ਗ੍ਰਿਫਤ ਚੋਂ ਬਾਹਰ ਆ, ਪਰ ਧਾਰਮਿਕ ਜਥੇਬੰਦੀਆਂ ਜਿਹੜੀਆਂ ਨੇ ਉਹਨਾਂ ਨੇ ਇਹਦੇ ਖਿਲਾਫ ਮੋਰਚਾ ਖੋਲ੍ਹ ਦਿੱਤਾ। ਉਹਨਾਂ ਪੁਲਿਸ ਨੂੰ ਚੇਤਾਵਨੀ ਦਿੱਤੀ ਹੈ ਕਿ ਅਗਰ ਤੁਸੀਂ ਜਲਦ ਤੋਂ ਜਲਦ ਇਸ ਅਮਿਤ ਨਾਂ ਦੇ ਸ਼ਖਸ ਨੂੰ ਗ੍ਰਿਫਤਾਰ ਨਾ ਕੀਤਾ ਤਾਂ ਫਿਰ ਧਰਨੇ ਪ੍ਰਦਰਸ਼ਨ ਵੀ ਕੀਤੇ ਜਾਣਗੇ ਤੇ ਨਾਲੇ ਪੁਲਿਸ ਦੇ ਖਿਲਾਫ ਜਿਹੜਾ ਉਹ ਇੱਕ ਮੁਹਿੰਮ ਵੀ ਚਲਾਈ ਜਾਏਗੀ। ਉਹਦਾ ਕਾਰਨ ਇਹ ਹੈ ਵੀ ਇੱਕ ਧਾਰਮਿਕ ਸਮਾਗਮ ਚੱਲ ਰਿਹਾ ਜਿੱਥੇ ਇੱਕ ਲੋਕ ਜਿਹੜੇ ਆ ਉਹ ਬੜੇ ਆਸਥਾ ਦੇ ਜਿਹੜਾ ਨਾਲ ਉੱਥੇ ਪਹੁੰਚੇ ਹੋਏ ਆ, ਇੱਕ ਧਾਰਮਿਕ ਸਮਾਗਮ ਹੈ, ਉੱਥੇ ਇੱਕ ਪੁਜਾਰੀ ਦੇ ਨਾਲ ਸਟੇਜ ਉੱਤੇ ਚੜ੍ਹ ਕੇ ਅਜਿਹੀ ਬਦਸਲੂਕੀ ਕਰਨਾ ਆਪਣੇ ਆਪ ਦੇ ਵਿੱਚ ਇੱਕ ਬਹੁਤ ਮਾੜੀ ਗੱਲ ਹੈ। ਪੁਲਿਸ ਵੀ ਜਿਹੜੀ ਹੈ ਉਹ ਛਾਪੇਮਾਰੀ ਕਰ ਰਹੀ ਹੈ ਤਾਂ ਜੋ ਅਮਿਤ ਜਿਹੜਾ ਉਹਨੂੰ ਜਲਦ ਤੋਂ ਜਲਦ ਗ੍ਰਿਫਤਾਰ ਕੀਤਾ ਜਾ ਸਕੇ, ਲੋਕਾਂ ਨੂੰ ਜਿਹੜਾ ਇਨਸਾਫ ਮਿਲ ਸਕੇ। ਪਰ ਅਮਿਤ ਫਿਲਹਾਲ ਗ੍ਰਿਫਤਾਰ ਹੈ। ਪਰ ਬੜਾ ਅਜੀਬ ਜਿਹਾ ਮਾਮਲਾ ਹੈ ਵੀ ਤੁਸੀਂ ਮੈਨੂੰ ਸੱਦਿਆ ਨਹੀਂ, ਅਸੀਂ ਤੁਹਾਨੂੰ ਸੱਦਦੇ ਹਾਂ, ਤੁਸੀਂ ਕਿਉਂ ਨਹੀਂ ਸੱਦਿਆ, ਤੇ ਅਸੀਂ ਕਿਹੜਾ ਆਪਣਾ ਗੁੱਸਾ ਤੁਹਾਡੇ ਤੇ ਲਾਹ ਦਿੱਤਾ।
Subscribe to One India channel and never miss an update.